ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਕਾਰਕੁਨਾਂ ਵੱਲੋਂ ਡੀਐੱਸਪੀ ਬਾਬਾ ਬਕਾਲਾ ਸਾਹਿਬ ਦੇ ਦਫ਼ਤਰ ਸਾਹਮਣੇ ਅਣਮਿੱਥੇ ਸਮੇਂ ਦਾ ਰੋਸ ਧਰਨਾ ਆਰੰਭ ਕਰ ਦਿੱਤਾ ਗਿਆ। ਇਸ ਧਰਨੇ ਦੀ ਅਗਵਾਈ ਸਵਿੰਦਰ ਸਿੰਘ ਖਹਿਰਾ, ਗੁਰਨਾਮ ਸਿੰਘ ਭਿੰਡਰ ਨੇ ਕੀਤੀ। ਮਾਮਲੇ ਦੀ ਜਾਣਕਾਰੀ ਦਿੰਦਿਆਂ ਪਾਰਟੀ ਦੇ ਆਗੂ ਸਾਥੀ ਗੁਰਨਾਮ ਸਿੰਘ ਦਾਊਦ, ਗੁਰਮੇਜ ਸਿੰਘ ਤਿੰਮੋਵਾਲ, ਅਮਰੀਕ ਸਿੰਘ ਦਾਊਦ ਨੇ ਦੱਸਿਆ ਕਿ ਪਿੰਡ ਟੌਂਗ ਦੀਆਂ ਮਜ਼ਦੂਰ ਔਰਤਾਂ ਪਰਮਜੀਤ ਕੌਰ ਤੇ ਨਰਿੰਦਰ ਕੌਰ ਦੇ ਪਿੰਡ ਵਾਸੀ ਨੇ ਬੀਤੀ 21 ਜੂਨ ਨੂੰ ਗੰਭੀਰ ਸੱਟਾਂ ਲਗਾ ਦਿੱਤੀਆਂ ਸਨ, ਜਿਸ ਸੰਬੰਧੀ ਸਮੇਂ-ਸਮੇਂ ਸਿਰ ਪੁਲਿਸ ਅਧਿਕਾਰੀਆਂ ਨੂੰ ਜਾਣੂ ਵੀ ਕਰਵਾਇਆ ਗਿਆ, ਪਰ ਪੁਲਿਸ ਵੱਲੋਂ ਪੀੜਤ ਪਰਿਵਾਰ ਉੱਪਰ ਹੀ ਸੰਗੀਨ ਧਾਰਾਵਾਂ ਲਗਾ ਕੇ ਪਰਚਾ ਦਰਜ ਕਰ ਦਿੱਤਾ ਗਿਆ। ਇਸ ਧੱਕੇਸ਼ਾਹੀ ਖਿਲਾਫ ਬੀਤੀ 3 ਅਕਤੂਬਰ ਨੂੰ ਪੁਲਿਸ ਚੌਂਕੀ ਰਈਆ ਸਾਹਮਣੇ ਵੀ ਰੋਸ ਧਰਨਾ ਦਿੱਤਾ ਗਿਆ ਸੀ, ਜਿੱਥੇ ਡੀਐੱਸਪੀ ਨੇ ਇਨਸਾਫ ਦੇਣ ਦਾ ਵਾਅਦਾ ਕੀਤਾ, ਪਰ ਅੱਜ ਤੱਕ ਕੋਈ ਇਨਸਾਫ ਨਹੀਂ ਦਿੱਤਾ ਗਿਆ। ਆਗੂਆਂ ਨੇ ਕਿਹਾ ਕਿ ਇਸ ਰੋਸ ਧਰਨੇ ਦੀ ਲਗਾਤਾਰਤਾ ਨੂੰ ਕਾਇਮ ਰੱਖਦਿਆਂ ਇਨਸਾਫ ਪ੍ਰਾਪਤੀ ਤੱਕ ਧਰਨਾ ਜਾਰੀ ਰਹੇਗਾ। ਇਸ ਮੌਕੇ ਰਿਸ਼ਪਾਲ ਸਿੰਘ ਬਟਾਰੀ, ਨਿਰਮਲ ਸਿੰਘ ਭਿੰਡਰ, ਸੱਜਣ ਸਿੰਘ ਤਿੰਮੋਵਾਲ, ਪ੍ਰਗਟ ਸਿੰਘ ਟੌਂਗ, ਸੂਬਾ ਸਿੰਘ ਵਡਾਲਾ, ਗੁਰਜੰਟ ਸਿੰਘ ਮੁੱਛਲ ਆਦਿ ਨੇ ਵੀ ਸੰਬੋਧਨ ਕੀਤਾ।
ਕੋਈ ਲਗਭਗ 4 ਮਹੀਨੇ ਪਹਿਲੋਂ ਟੌਂਗ ਪਿੰਡ ਦੇ ਵਿੱਚ ਐਮਐਲਏ ਦੀ ਸ਼ਹਿ ਤੇ ਦੋ ਬੀਬੀਆਂ ਵਾ, ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ। ਬਾਹਾਂ ਤੋੜਨ ਤੋਂ ਬਾਅਦ ਉਹਨਾਂ ਦਾ ਪਰਚਾ ਅਜੇ ਤੱਕ ਦਰਜ ਨਹੀਂ ਹੋਇਆ ਤੇ ਦੂਜੀ ਧਿਰ ਨੇ ਜਿਨ੍ਹਾਂ ਬਾਹਾਂ ਤੋੜੀਆਂ, 452 ਝੂਠੀ ਨੌਵਾਂ ਜਣਿਆਂ ਤੇ ਲਾ ਦਿੱਤੀ ਆ। ਤੇ ਸਾਡੇ ਨਾਲ 3 ਤਰੀਕ ਨੂੰ ਡੀਐੱਸਪੀ ਅਰੁਣ ਸ਼ਰਮਾ ਨੇ ਵਾਅਦਾ ਕੀਤਾ ਸੀ ਵੀ ਧਰਨਾ ਅਸੀਂ ਚੌਂਕੀ ਲਾਇਆ ਤੇ ਚੁੱਕ ਦਿਓ ਤੇ ਉਹਨਾਂ ਦੇ ਪਰਚਾ ਦਰਜ ਕਰਾਂਗੇ ਤੇ ਜਿਹੜਾ ਨਜਾਇਜ਼ ਪਰਚੇ ਜਿਨ੍ਹਾਂ ਤੇ ਹੋਏ ਆ, ਉਹਨਾਂ ਨੂੰ ਇਨਕੁਆਇਰੀ ਕਰਕੇ ਤੇ ਕੱਢ ਦੇਵਾਂਗੇ। ਤੇ ਅੱਜ 20 ਦਿਨ ਦਾ ਸਮਾਂ 23 ਦਾ ਲੰਘ ਜਾਣ ਤੋਂ ਬਾਅਦ ਵੀ ਨਾ ਤੇ ਉਹਨਾਂ ਨੂੰ ਇਨਕੁਆਇਰੀ ਕਰਕੇ ਕੱਢਿਆ ਜਿਹੜੇ ਨਿਰਦੋਸ਼ ਵਾ, ਤੇ ਨਾ ਪਰਚਾ ਦਰਜ ਕੀਤਾ। ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਵਾ ਪਾਰਟੀ ਨੇ ਕਿ ਜਿੰਨਾ ਚਿਰ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਦੇ ਪਰਚਾ ਦਰਜ ਨਹੀਂ ਦੂਜੀ ਧਿਰ ਤੇ ਹੁੰਦਾ, ਇਹ ਬੀਬੀਆਂ ਵਾ ਜਿਹੜਾ ਕੱਟਿਆ ਰਿਜ਼ਲਟ ਵਾ, ਤੇ ਨਾਲ ਜਿਹੜੇ ਦੋਸ਼ੀ ਹੈ ਨਹੀਂਗੇ, ਉਹਨਾਂ ਨੂੰ ਬੇਗੁਨਾਹ ਨਹੀਂ ਕਰਦੇ, ਓਨਾ ਚਿਰ ਤੱਕ ਡੀਐੱਸਪੀ ਦੇ ਦਫ਼ਤਰ ਦੇ ਸਾਹਮਣੇ ਧਰਨਾ ਜਾਰੀ ਰਹੂਗਾ।